ਮੇਰਾ ਨਾਮ ਸਰਬਜੀਤ ਸਿੰਘ। ਪਰਵਾਜ਼ ਮੇਰੇ ਦੋ ਬੱਚੇ ਹੈ ਜੀ। ਤੇ ਟ੍ਰਾਂਸਪੋਰਟ ਦਾ ਸਾਡਾ ਕੰਮ ਹੈ। ਮਨੀ ਬਸਾਂ ਨੇ ਸਾਡੇ ਕੋਲ ਉਹਨਾਂ ਦਾ کاروبار ਚਲਾ ਰਹੇ ਨੇ। ਮੈਂ ਅਤਿ ਲੜ ਦੇ ਸ ਆਪਣੀ 100 ਮਜ਼ਮੇ ਦੇ 4 ਮੈ ਇਰੇ ਸਲਾਇਆ ਜੀ 100 ਮੀਟਰ ਤੇ 200 ਮੀਟਰ। 100 ਮੀਟਰ 'ਚ ਮੇਰਾ ਛੇਵਾਂ ਸਥਾਨ ਪਿਆ। 200 ਮੀਟਰ 'ਚ ਮੇਰਾ ਚੌਥਾ ਸਥਾਨ ਪਿਆ। 400 ਮੀਟਰ 'ਚ ਮੇਰਾ ਪਹਿਲਾ ਸਥਾਨ ਪਿਆ। ਔਰ 400 ਜਰਬੇ 400 ਚਾਰ ਜਰਬੇ 400 ਦੇ ਵਿੱਚ ਵੀ ਫ਼ਲ ਮੇਰਾ ਪਿੰਡ ਆ ਸਾਂ 24 ਕੰਟਰੀਆਂ ਉੱਥੇ ਆਈਆਂ ਜੀ ਤੇ 3500 ਤਕਰੀਬ ਮਤਲਬ ਪਾਰਟਿਸਪੀਕਲਰ ਪਾਰਟਿਸਪੇਟਰੀ ਉੱਥੇ ਆਈ। ਸ਼ੌਕ ਮੈਨੂੰ ਅਸਲ 'ਚ ਮੈਂ ਨਾ ਹੀ ਦੌੜਦਾ ਭਾਵੇਂ ਮੈਂ ਜਿਸ ਨੇ ਰਿਟਾਇਰ ਹੋਇਆ ਸੀ ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਸਾਂ ਤੇ ਬੇਟਾ ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਵੇਂਦੇ ਰਹੋ। ਹੁਣ ਮੈਨੂੰ ਖ਼ਬਰ ਚ ਵੇਖ ਲਿਆ ਕਰਿਓ। ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਤੇ ਮੈਂ اس پاسے یعنی کہ میرا سਰੀਰ ਜਿਹੜਾ ਸੀ ਉਹ ਕੰਮ ਕਰਦਾ ਸੀ ਕੋਈ ਅਜੇ ਮੈਨੂੰ ਪ੍ਰੋਬਲਮ ਨਹੀਂ ਸੀ ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਨਾ ਬਣਿਆ ਸੀ ਮੈਨੂੰ ਸਟੈਮਨੇ ਦੀ ਕੋਈ ਮੁਸ਼ਕਲ ਨਹੀਂ ਸੀ ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿਥੋਂ ਫੋਨ ਆਉਂਦੇ ਨੇ ਤੇ ਸਾਡੇ ਅਸੀਂ ਤੇ ਬੁੱਢੇ ਹੋ ਗਏ ਨੇ ਤੁਸੀਂ ਉਦਾਂ ਦੇ ਹੀ ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸਮਾਜ ਅਹੀਂ ਜਿਹੜਾ ਦਈ ਦਾ ਨਹੀਂ ਉਹ ਦਈ ਦਾ ਵਾ ਮੈਂ ਵਾਈ ਵੀ ਕਰਦਾ ਹਾਂ ਮੇਰੀ ਕਲਾ ਨੋ ਜਮੀਨ ਆ ਮੈਂ ਕਣਕ ਵੀ ਆਪ ਬੀਜਦਾ ਝੋਨਾ ਵੀ ਆਪ ਬੀਜਦਾ ਉਹ ਖੇਤੀ ਵੀ ਆਪ ਕਰੀ ਉਹ ਟ੍ਰਾਂਸਪੋਰਟ ਵਾਲੇ ਵੀ ਧਿਆਨ ਦੇਈਦਾ ਇਧਰ ਫਿਰ ਜਦੋਂ ਸਾਡੀਆਂ ਨੇੜੇ ਆ ਜਾਂਦੇ ਹਨ ਮਹੀਨਾ ਦੋ ਮਹੀਨੇ ਉਸ ਵੇਲੇ ਅਸੀਂ ਬੱਤਾਂ ਕਰ ਤੈਨੂੰ ਨਹੀਂ ਵੈਸੇ ਮੈਂ ਜੇ ਨਾ ਹੋਵੇ ਤਾਂ ਫਿਰ ਇੱਕ ਟਾਈਮ ਜਾਣਾ ਖਾਣ ਪਾਣ ਮੇਰਾ ਬਹੁਤ ਵਧੀਆ ਜੀ ਖਾਣ ਪਾਣ ਮੈਂ ਵੇਖੋ ਆਪਣਾ ਜਿਸ ਤਰ੍ਹਾਂ ਮੀਨ ਮੱਛੀ ਅੰਡਾ ਇਹ ਮੈਂ ਖਾਂਦਾ ਨਹੀਂ ਉੰ데 ਦੋ ਸਵੇਰੇ ਰੋਜ਼ ਅੱਧਾ ਕਿਲੋ ਦੁੱਧ ਸ਼ਾਮ ਨੂੰ ਵੀ ਅੱਧਾ ਕਿਲੋ ਦੁੱਧ ਇਹ ਮੇਰੀ ਦੇਲੀ ਹੈ ਦਵਾਈ ਮੈਂ ਕਿਤੇ ਫਸਿਆ ਹਾਂ ਮੈਂ ਖਾਣਾ ਨਹੀਂ ਮੈਂ ਲੇਕਟਰ ਸਲਾ ਲਓ ਹਾਰਡਵਰ ਖਲਾ ਲਓ ਕਿਉਂਕਿ ਮੈਂ ਪ੍ਰਵਾਦ ਮੇਰਾ ਮੇਰੇ ਬਿਲਕੁਲ ਹੀ ਕੋਈ ਅਜਿਹੀ ਨਹੀਂ ਗੱਲ ਪ੍ਰਵਾਦ ਤੇ ਮੇਰਾ ਬਿਲਕੁਲ ਮੇਰੇ ਨਾਲ ਹਰ ਸਮੇਂ ਬੱਚਿਆਂ ਨੇ ਪੋਛਤੇ بڑے ਹੁੰਦੇ ਸੀ ਪਰ ਇਹ ਮਤਲਬ ਇਸ ਪਾਸੇ ਪਏ ਨਹੀਂ ਪੋਤਰਾ ਮੇਰਾ ਉਹਨੂੰ ਹੈ ਕ੍ਰਿਕਟ ਅਕੈਡਮੀ ਚ ਪਾਇਆ ਉਹ ਜਾਂਦਾ ਖੇਡਣ ਵੱਡੇ ਨੂੰ ਪਾਇਆ ਸੀ ਪਰ ਉਹ ਇੱਕ ਅਠਵੀਂ ਜਮਾਤ ਇੱਕ ਛੋਟਾ ਹੈ ਜਿਹੜਾ ਅਠਵੀਂ ਵਾਲਾ ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜਾ ਡਰਾ ਕਰਾ ਰਿਆ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਨਾ ਵੀ ਲੰਮੇ ਪੈਰ ਨਾਲੋਂ ਥੋੜਾ ਬੋਤਾ ਸਰੀਰ ਨੂੰ ਹਿਲਾਓ ਗਰਾਊਂਡ ਜਾਓ ਛੜਕਦੇ ਚੱਲ ਜਿਓ ਸਵੇਰੇ ਸੁੱਖ ਤੇ ਉੱਠ ਕੇ ਚੱਲ ਜਿਓ ਕੀ ਕਰਨਾ ਹੁੰਦਾ ਹੋਰ ਤਾਂ ਕੰਮ ਕੋਈ ਨਹੀਂ ਹੁੰਦਾ ਤੇ ਜੇ ਉਹ ਕਰਨਗੇ ਤੇ ਆਪਣਾ ਸਰੀਰ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਉਹ ਜਿਹੜੀ ਜੀ ਸਕਦੇ ਇਹਨੇ ਮੈਡਮ ਕਿਹਾ ਮੈਨੂੰ ਲੱਗਦੀ 350 400 ਦੇ ਕਰੀਬ ਮੇਰੇ ਕੋਲ ਇਸ ਵੇਲੇ ਹੈਗੇ ਸਾਰੇ ਨੈਸ਼ਨਲ ਨਹੀਂ ਅਬ ਇਸ ਰੇਟ ਸਟੇਟਾਂ ਦੇ ਵਿੱਚ ਹੈਗੇ ਮੈਨੂੰ ਕੁਆਲਟੀ ਚੈੱਕ ਕਰਦੇ ਹਨ ਹਾਂ ਕੋਈ ਚੱਕੇ ਜਾ ਰਹੇ ਨੇ ਹੁਣ ਵਰਲਡ ਵਾਸਤੇ ਅੱਗੇ ਪਰ ਵਰਲਡ ਇਸ ਵੇਲੇ ਮੇਰਾ ਮਨ ਨਹੀਂ ਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਜਦੋਂ ਮੈਨੂੰ ਪੂਰਾ ਹੋਵੇ ਤੇ ਮੈਂ ਵਰਡ ਦਾ ਟਾਈਮ ਮੰਗਾ ਰਿਆਂ ਵੀ ਵਰਡ ਦਾ ਟਾਈਮ ਕੀ ਆ 1200 400 ਮੀਟਰ ਦਾ ਉਹ ਟਾਈਮ ਲਗਾ ਕੇ ਉਹ ਮੈਂ ਕਲੀਅਰ ਕਰਕੇ ਨਮਾ ਕੇ ਵੜ ਲਿਆ ਨੈਸ਼ਨਲਾਂ ਦੇ ਮੇਰੇ ਖਿਆਲ 15 16 ਦੇ ਕਿ ਗੇ ਖੇਡਲੀ ਹੋਈ तकरीबन ਮੇਰੇ ਸਾਰੇ ਗੋਲਡ ਨੇ ਮੈਨੂੰ ਦੂਜਾ ਕਦੀ ਆਏ